ਸਤਿ ਸ੍ਰੀ ਅਕਾਲ, ਅਸਲਾਮ ਅਲੈਕਮ ਤੇ ਪ੍ਰਣਾਮ ਸਭ ਨੂੰ ਜੀ। ਅੱਜ ਤੁਹਾਨੂੰ ਅਸੀਂ ਦਸੂਹਾ ਸ਼ਹਿਰ ਦੀ ਉਹ ਇਤਿਹਾਸਕ ਥਾਂ ਵਿਖਾਉਣ ਜਾ ਰਹੇ ਹਾਂ, ਜਿਸ ਨੂੰ ਬਹੁਤ ਹੀ ਘੱਟ ਲੋਕ ਜਾਣਦੇ ਹਨ। ਇਹ ਉਨੀ ਹੀ ਪੁਰਾਣੀ ਹੈ ਜਿੰਨੀ ਦਸੂਹਾ ਸ਼ਹਿਰ ਦੀ ਤਵਾਰੀਖ। ਦਸੂਹਾ ਸ਼ਹਿਰ ਦੇ ਦੱਖਣ ਵੱਲ ਪਿੰਡ ਕੈਂਥਾਂ ਦੀ ਜੂਹ ਵਿੱਚ ਮੌਜੂਦ ਹੈ ਪਾਂਡਵਾਂ ਦਾ ਛੋਟਾ ਤਲਾਬ। ਵੱਡਾ ਤਲਾਬ ਤਾਂ ਸਭ ਜਾਣਦੇ ਹਨ। ਉਸੇ ਹੀ ਸਮੇਂ ਇੱਥੇ ਵੀ ਇੱਕ ਛੋਟਾ ਤਲਾਬ ਪਾਂਡਵਾਂ ਦੁਆਰਾ ਹੀ ਬਣਾਇਆ ਗਿਆ ਦੱਸਿਆ ਜਾ ਰਿਹਾ ਹੈ। ਤੇ ਇਹ ਉਹਦਾ ਦਰਵਾਜ਼ਾ, ਇੱਥੇ ਇੱਕ ਮੰਦਰ ਹੈ। ਤੇ ਇਹ ਲਿਖਿਆ ਉੱਤੇ ਨਜ਼ਰ ਆ ਰਿਹਾ ਹੈ, ਛੋਟਾ ਤਲਾਬ ਮੰਦਰ ਦਸੂਹਾ। ਇਹ ਕੈਂਥਾਂ ਨੂੰ ਪਿਆ ਜਾ ਰਿਹਾ ਹੈ, ਗਲੀ ਜਾ ਰਹੀ ਹੈ। ਤੇ ਇੱਧਰ ਦਸੂਹਾ ਸ਼ਹਿਰ ਹੈ। ਔਰ ਤੇ ਆਓ ਵਿਖਾਉਂਦੇ ਹਾਂ ਉਹ ਇਤਿਹਾਸਕ ਮੰਦਰ ਔਰ ਛੋਟਾ ਤਲਾਬ। ਇਹ ਸਾਹਮਣੇ ਮੰਦਰ ਆ ਗਿਆ ਜੀ। ਇਹ ਬਾਅਦ ਵਿੱਚ ਬਣਾਏ ਗਏ ਹੈ ਮੰਦਰ, ਪਹਿਲਾਂ ਇੱਥੇ ਛੋਟਾ ਤਲਾਬ ਹੀ ਹੁੰਦਾ ਸੀ।
ਮੂਵੀ ਬਣਾਈ ਅਸੀਂ, ਸਭ ਕੁਝ ਬਣਾਇਆ ਇਹਦਾ।
ਅੱਛਾ ਜੀ। ਇਸ ਜਿਹੜਾ ਛੋਟਾ ਤਲਾਬ ਹੈ, ਇਹ ਕੌਣ ਤੋਂ ਸੇਵਾ ਇਹਦੀ ਤੁਸੀਂ ਸੰਭਾਲ ਰਹੇ ਹੋ?
ਹਾਂਜੀ। ਮੈਂ ਤੇ 58 ਸਾਲ ਦੀ ਹਾਂ ਇੱਥੇ।
ਅੱਛਾ ਜੀ।
ਅੱਗੇ ਮੈਨੂੰ ਨਹੀਂ ਪਤਾ ਕਿ ਮੇਰੇ ਹਾਂਜੀ, ਹਾਂਜੀ।
ਤੁਹਾਡੇ ਪਹਿਲਾਂ ਹਸਬੈਂਡ ਸਨ, ਘਰ ਵਾਲੇ ਸਨ? ਤੇ ਅੱਛਾ ਜੀ। ਕੀ ਦੱਸਦੇ ਹਨ, ਇੱਥੇ ਕਿਹੋ ਜਿਹਾ ਸੀ ਤਲਾਬ ਉਦੋਂ?
ਇਹ ਬਸ ਟੁੱਟਾ ਭੱਜਾ ਸੀ, ਬੁਰਾ ਹਾਲ ਸੀ।
ਛੋਟੀਆਂ ਇੱਟਾਂ।
ਹਾਂ, ਖੇਤ ਸਾਰੇ ਓਦਾਂ ਪਏ ਸੀ, ਇੱਥੇ ਅਸੀਂ ਝੋਨਾ ਲਾਉਂਦੇ ਸੀ, ਕਣਕ ਬੀਜਣੀ, ਫਲੈਸ਼ਾਂ ਹੈ ਨਹੀਂ ਸੀਗੀਆਂ, ਲੋਕਾਂ ਨੇ ਆਉਣਾ, ਖਰਾਬ ਕਰ ਦੇਣਾ। ਫੇਰ ਇਹਨਾਂ ਨੇ ਇਹ ਕਿਹਾ ਇਹਨਾਂ ਕਿਹਾ ਕਿ ਏਦਾਂ ਕਰਦੇ ਅਸੀਂ ਬੱਚਿਆਂ ਨੂੰ ਸਕੂਲ ਬਣ ਜਾਂਦਾ।
ਸਾਰੇ ਖੇਤ ਹੀ ਸਨ।
ਮੰਦਰ ਵਿੱਚ ਤੇ ਸ਼ਿਕਸ਼ਾ ਵਿੱਚ ਕੋਈ ਦੋ ਨਹੀਂ ਹੈਗਾ, ਇੱਕੋ ਹੀ ਹੈ।
ਜੀ, ਜੀ।
ਤੇ ਬੱਚੇ ਪੜ੍ਹਦੇ ਨੇ ਉੱਥੇ ਬੜੇ ਸੋਹਣੇ। ਅੱਛਾ। ਹਾਂਜੀ, ਬਸ ਅਸੀਂ ਇੱਥੇ ਰਹਿੰਦੇ ਆਂ, ਆਪ ਚਲੇ ਗਏ ਨੇ। ਹਾਂ। ਅਸਾਂ ਵੀ ਚਲੇ ਜਾਣਾ।
ਅੱਛਾ, ਜਿਨ੍ਹਾਂ ਨੇ ਸੇਵਾ ਸੰਭਾਲੀ ਪਹਿਲਾਂ।
ਹਾਂ, ਬਾਕੀ ਕੋਈ ਨਹੀਂ, ਬੱਚੇ ਹੈਗੇ ਆ ਗਾਹਾਂ, ਉਹ ਆਪੇ ਕਰਨਗੇ ਸਭ ਕੁਝ।
ਤੇ ਕਿੰਨੇ ਮੰਦਰ ਨੇ ਇੱਥੇ ਛੋਟੇ?
ਬਸ ਮੰਦਰ ਆਹੀ ਹੈ ਆਪਣਾ ਮਾਤਾ ਜੀ ਦਾ, ਵਿੱਚ ਸ਼ਿਵਾਲੇ ਦਾ, ਵਿੱਚ ਹਨੂਮਾਨ ਜੀ ਦਾ, ਇੱਧਰ ਸ਼ਨੀ ਮਹਾਰਾਜ ਦਾ, ਅਗਲੇ ਪਾਸੇ ਮਾਤਾ ਦਾ।
ਅੱਛਾ, ਜਦੋਂ ਤੁਸੀਂ ਇਹ ਸੇਵਾ ਸੰਭਾਲੀ, ਤੁਸੀਂ ਇੱਥੇ ਪਾਣੀ ਹੁੰਦਾ ਸੀ?
ਹਾਂ, ਇਹ ਭਰਿਆ ਹੁੰਦਾ ਸੀ ਪਾਣੀ ਨਾਲ।
ਇਹ ਭਰਿਆ ਹੁੰਦਾ ਸੀ ਲਬਾਲਬ?
ਹਾਂਜੀ, ਉਹ ਜਿਹੜਾ ਹੈਗਾ ਨਾ ਬਾਰੀਆਂ ਦੇ ਨਾਲ ਛੋਟਾ ਜਿਹਾ ਇੱਧਰ ਨੂੰ ਬਾਦਰਾ ਜਿਹਾ ਗਿਆ, ਇਹਦੇ ਬਰਾਬਰ ਪਾਣੀ ਹੁੰਦਾ ਹੈ।
ਅੱਛਾ ਜੀ।
ਤੇ ਲੋਕੀ ਕਹਿੰਦੇ ਸੀ ਇਹ ਖੂਹ ਹੈ, ਇਹਦੇ ਵਿੱਚ ਇਹ ਹੈ, ਉਹ ਹੈ। ਜਿਸ ਵੇਲੇ ਆਪਣੇ ਆਪ ਸੁੱਕ ਗਿਆ, ਇਹਦੇ ਵਿੱਚ ਕੁਛ ਨਹੀਂ ਸੀ ਹੈਗਾ।
ਕੱਖ ਵੀ ਹੈ ਨਹੀਂ ਸੀ।
ਅੱਛਾ ਜੀ।
ਹਾਂ, ਹੁਣ ਤੇ ਬਣਿਆ ਰਹੀਦਾ ਸਫਾਈ।
ਲੋਕ ਇਸ਼ਨਾਨ ਕਰਨ ਆਉਂਦੇ ਸਨ?
ਹਾਂ, ਇਸ਼ਨਾਨ ਕਰਦੇ ਸੀ।
ਇਹ ਓਨਾ ਹੀ ਪੁਰਾਣਾ ਜਿੰਨਾ ਉਹ ਵੱਡਾ ਤਲਾਬ?
ਹਾਂ, ਬਸ ਉਸੇ ਸਮੇਂ ਦਾ ਹੀ ਬਣਿਆ, ਜਿਸ ਸਮੇਂ ਉਹ ਬਣਿਆ ਸੀ, ਉਸੇ ਸਮੇਂ ਹੀ ਇਹ ਬਣਿਆ।
ਇਹਨੂੰ ਛੋਟਾ ਪਾਂਡਵਾਂ ਤਲਾਬ?
ਹਾਂ, ਛੋਟਾ ਤਲਾਬ ਕਹਿੰਦੇ ਨੇ, ਉਹ ਵੱਡਾ ਤਲਾਬ ਕਹਿੰਦੇ। ਹਾਂਜੀ, ਹਾਂਜੀ।
ਅੱਛਾ, ਛੋਟੀਆਂ ਇੱਟਾਂ ਦੀ ਇਹ
ਹਾਂ, ਛੋਟੀਆਂ ਹੁੰਦੀਆਂ ਸਨ। ਹਾਂ, ਜਿੱਦਾਂ ਉਹ ਪਈਆਂ ਨੇ ਇੱਟਾਂ, ਦੇਖੋ ਸਾਹਮਣੇ। ਹਾਂਜੀ, ਉਹ ਇੱਟ ਸਾਰੀ ਅਸੀਂ ਵਿੱਚੋਂ ਚੁੱਕ ਕੇ ਕੱਢੀ ਹੈ, ਪੌੜੀ ਦੀ ਟੁੱਟੀ ਭੱਜੀ ਦੀ ਕੱਢ ਕੇ ਸੁੱਟੀ ਹੈ ਉੱਥੇ। ਇਹ ਸਾਰਾ ਹੀ ਮਤਲਬ ਬਹੁਤ ਇੱਟਾਂ ਸੀ, ਲੋਕਾਂ ਨੂੰ ਅਸੀਂ ਦੇ ਦਿੱਤੀਆਂ ਬਜਰੀ ਕੁੱਟਣ ਨੂੰ, ਲੈ ਜਾਓ, ਇੱਥੇ ਕੀ ਕਰਨੀ ਆ।
ਕਿਉਂਕਿ ਰੈਨੋਵੇਟ ਕਰਤਾ, ਨਿਸ਼ਾਨੀਆਂ ਪੁਰਾਣੀਆਂ ਜਿਹੜੀਆਂ ਉਹ ਖਤਮ ਹੋ ਗਈਆਂ।
ਹਾਂ, ਹੋ ਗਈਆਂ।
ਔਰ ਵੈਸੇ ਰੱਖਣੀ ਚਾਹੀਦੀ ਨਿਸ਼ਾਨੀ।
ਬਾਕੀ ਆਹ ਪਿੰਡੀ ਹੈ, ਇਹਦੀ ਨਿਸ਼ਾਨੀ ਹੈਗੀ ਹੈ।
ਅੱਛਾ ਜੀ।
ਇਹ ਸ਼ਹਿਰ ਦਾ ਲਾਲਾ ਸੀ ਕੋਈ, ਪਿੰਡੀ ਸ਼ਾਹ। ਉਹ ਮਤਲਬ ਪੂਰੇ ਹੋ ਗਏ ਸੀ, ਕੁਆਰਾ ਸੀ, ਮੰਗਿਆ ਸੀ, ਉਹਦੇ ਘਰ ਦੀ ਵੀ ਮੌਤ ਉਹਦੀ ਜਿੰਦੀ ਦੀ ਹੋਈ ਸੀ, ਉਹ ਕਹਿੰਦੀ ਮੈਂ ਨਾਲ ਸਤੀ ਹੋਣਾ। ਹਾਂ, ਇਹਨਾਂ ਦੀ ਆ ਜਗ੍ਹਾ। ਇਹ ਨਹੀਂ ਅਸੀਂ ਇਹ ਨਹੀਂ ਅਸੀਂ ਬਦਲੀ ਜਿੱਦਾਂ।
ਸਤੀ ਹੋਈ ਸੀ। ਇਹ ਕੀ ਨਾਂ ਸੀ ਲਾਲੇ ਦਾ?
ਪਿੰਡੀ ਦਾਸ।
ਪਿੰਡੀ ਦਾਸ।
ਹਾਂਜੀ, ਸ਼ਹਿਰ ਦਾ ਸੀ।
ਅੱਛਾ, ਇੱਥੇ ਉਹਦਾ ਸੰਸਕਾਰ ਕੀਤਾ ਨਾਲ ਉਹਦੀ ਘਰ ਵਾਲੀ ਸਤੀ ਹੋਈ।
ਹਾਂਜੀ, ਉਹ ਜਿੰਦੀ ਖਤਮ ਹੋ ਗਈ ਨਾਲ। ਅੱਛਾ ਜੀ। ਜਿੱਦਾਂ ਆਪਣੇ ਹਰਿਮੰਦਰ ਸਾਹਿਬ, ਹਾਂਜੀ, ਉਹਨੇ ਰਜਨੀ ਦੇਵੀ ਦੇ ਘਰ ਵਾਲੇ ਨੇ ਇਸ਼ਨਾਨ ਕੀਤੇ ਸੀ ਤੇ ਚੀਚੀ ਰੱਖ ਲਈ ਸੀ ਦਿਖਾਉਣ ਵਾਸਤੇ ਸਬੂਤ, ਅਸੀਂ ਵੀ ਇਹ ਸਬੂਤ ਰੱਖਿਆ ਦਿਖਾਉਣ ਵਾਸਤੇ।
ਤੇ ਜਿਹੜਾ ਪਿੱਪਲ ਦਾ ਰੁੱਖ ਹੈ, ਪੁਰਾਣਾ ਹੀ ਹੈ?
ਹਾਂ, ਇਹ ਵੀ ਉਦੋਂ ਦਾ ਹੀ ਹੈ।
ਪੁਰਾਣੀ ਨਿਸ਼ਾਨੀ।
ਹਾਂਜੀ, ਇਹ ਵੀ ਉਦੋਂ ਦਾ ਹੀ। ਪਿੱਪਲ ਨਹੀਂ ਹੈਗਾ ਇਹ, ਇਹ ਬੋਹੜ ਹੈ ਜੀ। ਅੱਛਾ, ਇਹ ਜਿਹੜਾ, ਹਾਂਜੀ, ਇਹ ਬਹੁਤ ਵੱਡਾ ਹੋ ਗਿਆ ਸੀ ਤੇ ਸਾਨੂੰ ਸਾਨੂੰ ਫਿਕਰ ਪੈ ਗਿਆ ਕਿ ਇਹਨੇ ਤਾਂ ਮੰਦਰ ਲੈ ਲੈਣੇ, ਅਸੀਂ ਤਾਂ ਵੱਢਿਆ ਇਹਨੂੰ।
ਵੱਢਤਾ।
ਹਾਂਜੀ, ਆਹ ਅੱਗੇ ਹੈਗਾ ਹਨੂਮਾਨ ਜੀ, ਉਹ ਤੋਂ ਅੱਗੇ ਹੈਗਾ ਸ਼ਿਵ ਜੀ ਮਹਾਰਾਜ ਦਾ, ਉਹ ਤੋਂ ਅੱਗੇ ਹੈਗਾ ਮਾਤਾ ਜੀ ਦਾ। ਹਾਂਜੀ।
ਅਲੱਗ ਅਲੱਗ।
ਹਾਂਜੀ। ਹੁਣ ਬੈਠੋ, ਮੈਂ ਇੰਨਾ ਕੁ ਨਾ ਦੁੱਧ ਵਿੱਚ ਪੱਤੀ ਪਾਵਾਂ।
ਨਹੀਂ, ਨਹੀਂ, ਮਿਹਰਬਾਨੀ, ਮਿਹਰਬਾਨੀ, ਮਿਹਰਬਾਨੀ। ਪਹਿਲਾਂ ਇੱਕ ਵਾਰੀ ਮੈਂ ਨਾ ਉਹ ਦਿਖਾ ਦਾਂ ਇੱਕ ਵਾਰੀ ਫੇਰ ਥੱਲੇ ਉਤਰ ਕੇ ਪੌੜੀਆਂ।
ਠੀਕ ਹੈ, ਠੀਕ।
ਅੱਛਾ, ਤੁਹਾਡਾ ਨਾਂ ਕੀ ਹੈ ਜੀ?
ਮੇਰਾ ਨਾਂ ਹੈਗਾ ਰਾਜ ਰਾਣੀ।
ਅੱਛਾ, ਤੁਹਾਡੇ ਘਰ ਵਾਲੇ ਜਿਹੜੇ ਇੱਥੇ ਜਿਨ੍ਹਾਂ ਨੇ ਸੇਵਾ ਸੰਭਾਲੀ ਸੀ?
ਰਾਮ ਬਾਲਕ ਦਾਸ। ਓਦਾਂ ਉਹਨਾਂ ਨੂੰ ਸੀਤਾ ਰਾਮ, ਸੀਤਾ ਰਾਮ ਹੀ ਕਹਿੰਦੇ ਸੀ, ਉਹਨਾਂ ਦਾ ਪੱਕਾ ਨਾਂ ਕਿਸੇ ਨੇ ਨਹੀਂ ਲਿਆ ਸੀ ਕਦੇ।
ਇੱਥੇ ਹੀ ਉਹ ਪੂਰੇ ਹੋਏ ਨੇ, ਹੈਂ?
ਇੱਥੇ ਹੀ ਪੂਰੇ ਹੋਏ।
ਇੱਥੇ ਸੰਸਕਾਰ ਹੋਇਆ?
ਹਾਂ, ਇੱਥੇ ਹੀ ਪੂਰੇ ਹੋਏ ਆ, ਇੱਥੇ ਸੰਸਕਾਰ ਹੋਇਆ।
ਉਹ ਸਾਹਮਣੇ ਉਹਦੀ ਉਹਨਾਂ ਦੀ ਜਗ੍ਹਾ ਬਣਾਈ ਹੈ।
ਤੇ ਸਕੂਲ ਵਿੱਚ ਉਹਨਾਂ ਦਾ ਲੰਗਰ ਭੰਡਾਰਾ ਹੋਇਆ। ਅੱਛਾ। ਜਿਹੜਾ ਮਤਲਬ ਕੀਤਾ ਜਾਂਦਾ ਪ੍ਰੋਗਰਾਮ।
ਠੀਕ ਹੈ, ਠੀਕ ਹੈ।
ਬਾਕੀ ਘਰ ਦੇਖ ਲਓ। ਹਾਂ। ਜੋ ਕੁਛ ਦੇਖਣਾ ਤੁਸੀਂ ਦੇਖੋ, ਆਪਕੀ ਮਰਜ਼ੀ ਹੈ।
ਅੱਛਾ, ਇਹ ਹੈ, ਹੈ ਨਾ, ਇਹ।
ਤੇ ਇਹਦਾ ਮਤਲਬ ਕੀ, ਜਿਹੜਾ ਤੁਸੀਂ ਇਹ ਮਤਲਬ ਸਾਲ ਮਗਰੋਂ, 2 ਸਾਲ ਬਾਅਦ ਇਹ ਲੈ ਜਾਂਦੇ ਹੋ ਕਰਕੇ, ਇਹ ਤੁਸੀਂ ਕਿੱਥੇ?
ਇਹ ਇਤਿਹਾਸ ਸੰਭਾਲਣਾ, ਲੋਕਾਂ ਨੂੰ ਦਿਖਾਣਾ ਵੀ ਇੱਥੇ ਵੀ ਜਗ੍ਹਾ ਹੁੰਦੀ ਸੀ ਕੋਈ, ਕਿਸੇ ਨੂੰ ਪਤਾ ਹੀ ਨਹੀਂ ਹੈ।
ਠੀਕ ਹੈ, ਠੀਕ ਹੈ।
ਹੂੰ।
ایہہ آ، ایتھے سسکار کیتا گیا سی۔
اوہناں دا سائیکل وی اوتھے کھڑا کیتا اے۔
اچھا جی۔
ہاں جی، جے کتے منڈا میرا ایہنوں لے جائے تے آٹا پیہاؤنا ہووے نا، تے سانوں رام بالک داس۔
اچھا جی۔ کی ناں دسیا اوہناں دا؟ رام بالک دا۔ اوہناں دا سائیکل یادگاری جی نال ای کھڑی کیتی ہوئی اے۔
سامنے فوٹو اوہناں دی۔
ڈولو وی اوہناں دا۔
اوہ ویکھو فوٹو اوہناں دی سامنے۔
اچھا، اچھا۔ ایہہ اوہ تصویر اوہناں دی۔ ایہہ تے ایہہ سائیکل تے ایہہ اوہ
جے کتے منڈا میرا لے جائے نا آٹا آٹا پیہاؤن واسطے، تے سانوں چیتا بھل جائے، اوتھے امب تھلے کھڑا کر دئیے۔ ہاں۔ تے رات نوں اوہناں نے منڈے نوں آ کے سپنے چ کہنا، سویرے سائیکل چک کے میری جگہ تے رکھ دئیں۔
اچھا، اچھا۔
اینا پریم سی اوہناں دا سائیکل دے نال۔
سائیکل نال۔
ہاں۔
کیہڑی سن چ ہوئے پورے؟
رام بالک داس۔
کیہڑی سال چ ہوئے؟
اوہناں نوں آہ چھیواں سال جاندا پیا، مینوں نہیں سن دا چیتا ہیگا کیہڑے سال چ ہوئے۔
ٹھیک۔
ہاں جی۔
مہربانی ماتا۔
آ جاؤ، چاہ دا کپ۔ کوئی دیر نہیں لگنی۔ ہن کیہڑے چلھے بالنے، گیس تے بن جانی۔
ہاں، چلو بناؤ فیر، آئے۔ تے ایہہ ہے جی اوہ تالاب، چھوٹا تالاب، چھوٹا تالاب دسوہا، چھوٹا پانڈواں تالاب۔
ਤੇ ਕੁਝ ਵਰ੍ਹੇ ਪਹਿਲਾਂ ਵੀ ਇਸ ਸਥਾਨ 'ਤੇ ਅਸੀਂ ਆਏ ਸੀ ਔਰ ਵੀਡੀਓ ਬਣਾਈ ਸੀ। ਉਸ ਸਮੇਂ ਹਾਲੇ ਵੀ ਮੌਜੂਦ ਸੀ ਉਹੋ ਹੀ ਹਜ਼ਾਰਾਂ ਸਾਲ ਪੁਰਾਣੀਆਂ ਇੱਟਾਂ ਦੀ ਚਿਣਾਈ ਦਾ ਛੋਟਾ ਜਿਹਾ ਤਲਾਬ। ਤੇ ਹੁਣ ਜਿਵੇਂ ਕਿ ਦੂਜੀਆਂ ਵਿਰਾਸਤਾਂ ਦੀ ਨਿਸ਼ਾਨੀ ਖਤਮ ਹੋ ਰਹੀ ਹੈ, ਇਸੇ ਤਰ੍ਹਾਂ ਇਸ ਦੀ ਦਿੱਖ 'ਤੇ ਵੀ ਪਰਦਾ ਪਾ ਦਿੱਤਾ ਗਿਆ ਔਰ ਸੀਮਿੰਟ ਕਰ ਦਿੱਤਾ ਗਿਆ ਹੈ। ਆਓ ਵਿਖਾਉਂਦੇ ਹਾਂ ਤੁਹਾਨੂੰ ਉਹ ਕਲਿੱਪ। ਤੇ ਇਹ ਹੈ ਉਹ ਪੁਰਾਣੀ ਵੀਡੀਓ, ਤੁਸੀਂ ਵੇਖ ਸਕਦੇ ਹੋ ਛੋਟੀ ਛੋਟੀਆਂ ਇੱਟਾਂ ਦੀ ਚਿਣਾਈ। ਆਹ ਵੇਖੋ, ਤੇ ਚਾਰ ਪੌੜੀਆਂ ਨੇ, ਤੇ ਚਾਰ ਪੌੜੀਆਂ ਵੱਡੇ ਤਲਾਬ ਦੀਆਂ ਸਨ ਤੇ ਇੱਥੇ ਵੀ ਚਾਰ ਹੀ ਪੌੜੀਆਂ ਨੇ। ਬਹੁਤ ਹੀ ਪੁਰਾਣੀਆਂ ਇੱਟਾਂ ਲੱਗੀਆਂ ਹੋਈਆਂ ਨੇ ਇਸ ਨੂੰ। ਤੇ ਦੱਸਦੇ ਨੇ ਕਿ ਵੰਡ 47 ਤੋਂ ਪਹਿਲਾਂ ਲਹਿੰਦੇ ਪੰਜਾਬ ਤੋਂ ਉੱਜੜ ਕੇ ਆਏ ਲੋਕਾਂ ਨੇ ਇੱਥੇ ਆਸੇ-ਪਾਸੇ ਖੇਤੀ ਕਰਨੀ ਸ਼ੁਰੂ ਕੀਤੀ ਔਰ ਇਹ ਤਲਾਬ ਜਿਹੜਾ ਹੈ ਲਬਾਲਬ ਭਰਿਆ ਰਹਿੰਦਾ ਸੀ ਪਾਣੀ ਨਾਲ। ਇਹ ਦੇਖੋ ਜੀ, ਇਹ ਸਾਰਾ ਭਰਿਆ ਹੁੰਦਾ ਸੀ। ਤੇ ਅੱਜ ਚਾਰੇ ਪਾਸੇ ਆਬਾਦੀ ਹੈ ਤੇ ਚੜ੍ਹਦੇ ਪਾਸੇ ਸਕੂਲ ਹੈ ਔਰ ਲਹਿੰਦੇ ਔਰ ਦੱਖਣ ਤੇ ਉੱਤਰ ਵੱਲ ਸੰਘਣੀ ਆਬਾਦੀ ਹੈ। ਯਾਨੀ ਕਿ ਕੈਂਥਾ ਵੀ ਵਧਿਆ, ਦਸੂਹਾ ਵੀ ਵਧਿਆ। ਤੇ ਇਹ ਹੈ ਉਹ ਪੁਰਾਣੀ ਇਤਿਹਾਸਕ ਨਿਸ਼ਾਨੀ, ਪਾਂਡਵਾਂ ਦਾ ਛੋਟਾ ਤਲਾਬ। ਪਾਂਡਵਾਂ ਦਾ ਛੋਟਾ ਤਲਾਬ ਦਸੂਹਾ ਤੇ ਲਗਭਗ ਕਨਾਲ ਦੇ ਘੇਰੇ 'ਚ ਹੋਏਗਾ।
ਹੋਰ ਬੇਟੇ, ਅਸੀਂ ਝੂਠ ਮਾਰਨਾ ਤੁਹਾਡੇ ਨਾਲ? ਨਹੀਂ।